ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ, ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਕਿਉਂਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦਿਵਸ ਜਿਹੜਾ ਉਹ ਇਸ ਸਾਲ ਨੂੰ ਮਨਾਇਆ ਜਾਣਾਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਵੱਡੀ ਕੁਰਬਾਨੀ ਜਿਹੜੀ ਆ ਦਿੱਤੀ ਆ। ਇਤਿਹਾਸ ਦੇ ਅੰਦਰ, ਇਤਿਹਾਸ ਦੇ ਵਰਕਿਆਂ ਦੇ ਉੱਤੇ ਲਾਸਾਨੀ ਇਤਿਹਾਸ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਬੋਲਦਾ ਕਿ ਉਹਨਾਂ ਨੇ ਮੁਗਲਾਂ ਦੇ ਸਮੇਂ ਕਿਸ ਤਰ੍ਹਾਂ ਇੱਕ ਕੁਰਬਾਨੀ ਜਿਹੜੀ ਆ ਦਿੱਤੀ ਆ ਔਰ ਕਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਦੇ ਲਈ ਇੱਕ ਵੱਡਾ ਜਿਹੜਾ ਸੰਘਰਸ਼ ਲੜਿਆਗਾ। ਔਰ ਅੱਜ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾਗਾ ਕਿ 350ਵਾਂ ਬਲੀਦਾਨ ਦਿਵਸ ਜਿਹੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਣਾਗਾ। ਉਹਦੇ ਲਈ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਗਈ ਆ ਕਿ ਕਿਸ ਤਰ੍ਹਾਂ ਕੀਰਤਨ ਦਰਬਾਰ ਜਿਹੜੇ ਨੇਗੇ, ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤਾ, ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਬਣੇ ਨੇਗੇ ਜਾਂ ਹੋਰ ਯਾਦਗਾਰਾਂ ਬਣੀਆਂ ਨੇਗੀਆਂ, ਉਹਨਾਂ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਕਰਾਉਣੇ ਨੇਗੇ। ਔਰ ਇਸ ਤੋਂ ਬਿਨਾਂ ਕਵੀ ਦਰਬਾਰ ਹੋਣਗੇ ਔਰ ਸਾਡੀ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੇ ਨਾਂ ਦੇ ਉੱਤੇ ਚੇਅਰ ਜਿਹੜੀ ਆ ਉਹਦੀ ਸਥਾਪਨਾ ਗੀ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਥਾਵਾਂ ਦੇ ਉੱਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਂਕ ਦਿੱਲੀ ਗਏ ਸੀਗੇ, ਉਹ ਸਾਰੀ ਜਗ੍ਹਾ ਦੇ ਉੱਤੇ ਇੱਕ ਅਸੀਂ ਵੱਡੀ ਯਾਤਰਾ ਜਿਹੜੀ ਆ ਕੱਢਣ ਸੰਬੰਧੀ ਜਿਹੜਾ ਉਹ ਵਿਚਾਰ ਵਟਾਂਦਰਾ ਕੀਤਾਗਾ ਕਿ ਉਹਦਾ ਰੂਟ ਕੀ ਕੀ ਹੋਊਗਾ। ਸਾਰੇ ਮੰਤਰੀ ਸਾਹਿਬਾਨ ਨੇ, ਸਾਰੇ ਆਫੀਸਰ ਸਾਹਿਬਾਨ ਨੇ ਆਪਣੀ ਆਪਣੀ ਇਨਪੁਟ ਦਿੱਤੀ ਆ ਕਿ ਕਿਹੜੇ ਕਿਹੜੇ ਇਲਾਕੇ ਦੇ ਅੰਦਰ ਗੁਰੂ ਸਾਹਿਬਾਨ ਗਏ ਸੀਗੇ ਔਰ ਰੂਟ ਕੀ ਸੀਗਾ। ਜਿਸ ਤਰ੍ਹਾਂ ਜੰਮੂ ਤੋਂ ਸਟਾਰਟ ਹੋ ਕੇ ਵਾਇਆ ਪਠਾਨਕੋਟ, ਅਨੰਦਪੁਰ ਸਾਹਿਬ, ਕਿਉਂਕਿ ਰੂਟ ਇਹੀ ਸੀਗਾ, ਜੀਰਕਪੁਰ ਸਾਹਿਬਾਨ ਔਰ ਉਸ ਤੋਂ ਅੱਗੇ ਹੁੰਦਾ ਹੋਇਆ ਦਿੱਲੀ ਚਾਂਦਨੀ ਚੌਂਕ ਤੱਕ। ਉਹ ਸਾਰੀ ਜਿਹੜੀ ਆ ਇੱਕ ਬਹੁਤ ਅੱਛੀ ਚਰਚਾ ਅੱਜ ਦੀ ਮੀਟਿੰਗ 'ਚ ਹੋਈ ਹੈਗੀ। ਸੋ ਬਿਲਕੁਲ ਪੰਜਾਬ ਸਰਕਾਰ ਜਿਹੜੀ ਆ ਇਸ ਵਾਰ 350ਵਾਂ ਬਲੀਦਾਨ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਦਿਵਸ ਜਿਹੜਾ ਉਹ ਬਹੁਤ ਹੀ ਧੂਮਧਾਮ ਦੇ ਨਾਲ, ਬੜੇ ਅੱਛੇ ਦੇ ਤਰੀਕੇ ਦੇ ਨਾਲ, ਬੜਾ ਸ਼ਰਧਾ ਪੂਰਵਕ ਮਨਾਵਾਂਗੇ, ਕਿਉਂਕਿ ਗੁਰੂ ਸਾਹਿਬਾਨ ਦਾ ਨੇ ਬਹੁਤ ਵੱਡਾ ਇਤਿਹਾਸ ਜਿਹੜਾ, ਸਿੱਖ ਇਤਿਹਾਸ ਜਿਹੜਾ ਉਹਨਾਂ ਦੇ ਨਾਂ ਦੇ ਉੱਤੇ ਦਰਜ ਹੈਗਾ। ਗੁਰੂ ਸਾਹਿਬਾਨ ਦੀ ਲਾਸਾਨੀ ਕੁਰਬਾਨੀ ਜਿਹੜੀ ਆ ਉਹ ਇਤਿਹਾਸ ਦੇ ਅੰਦਰ ਦਰਜ ਆ। ਸੋ ਅੱਜ ਇੱਕ ਵੱਡਾ ਫੈਸਲਾ ਹੋਇਆਗਾ ਕਿ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਪੂਰੇ ਸਮਾਜ ਦੇ ਅੰਦਰ ਲੈ ਕੇ ਜਾਣਾਗਾ ਔਰ ਕਿਸ ਤਰ੍ਹਾਂ ਸਕੂਲਾਂ ਦੇ ਅੰਦਰ, ਕਾਲਜਾਂ ਦੇ ਅੰਦਰ ਉਹ ਸਾਰੀਆਂ ਦੇ ਉੱਤੇ ਚਰਚਾ ਹੋਣੀ ਆ, ਸੈਮੀਨਾਰ ਹੋਣੇ ਨੇ, ਕਵੀ ਦਰਬਾਰ ਹੋਣੇ ਨੇਗੇ, ਕੀਰਤਨ ਦਰਬਾਰ ਹੋਣੇ ਨੇਗੇ। ਇਹ ਸਾਰੀ ਰੂਪਰੇਖਾ ਦੇ ਉੱਤੇ ਚਰਚਾ ਹੋਈ ਆ। ਬਹੁਤ ਜਲਦੀ ਜਿਹੜਾ ਅਸੀਂ ਫੈਸਲਾ ਲਵਾਂਗੇ। ਸੋ ਮੈਂ ਸਮਝਦਾ ਕਿ ਅੱਜ ਫੈਸਲਾ ਹੋਇਆਗਾ ਕਿ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦਿਵਸ ਜਿਹੜਾ ਉਹ ਸ਼ਰਧਾ ਪੂਰਵਕ ਮਨਾਇਆ ਜਾਣਾਗਾ। ਬਹੁਤ ਬਹੁਤ ਧੰਨਵਾਦ ਜੀ।
ਐਸਜੀਪੀਸੀ ਨਾਲ ਰਲ ਕੇ ਮਨਾਏਗੀ ਪੰਜਾਬ ਸਰਕਾਰ ਜਾਂ ਇਕੱਲੇ ਹੀ ਜਿਹੜਾ ਹੈਗਾ ਇਹ ਫੈਸਲਾ?
ਨਹੀਂ, ਪੰਜਾਬ ਸਰਕਾਰ ਜਿਹੜਾ ਉਹ ਆਪਣੇ ਲੈਵਲ ਦੇ ਉੱਤੇ ਬਿਲਕੁਲ ਮਨਾਵਾਂਗੇ ਔਰ ਇਸ ਸੰਬੰਧੀ ਸੈਮੀਨਾਰ ਵੀ ਹੋਣਗੇ ਔਰ ਇਸ ਸੰਬੰਧੀ ਅਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਵਾਂਗੇ। ਉਹਨੂੰ ਲੈ ਕੇ ਜਿਹੜੀਆਂ ਸਾਰੀਆਂ ਕਿਹੜੀਆਂ ਕਿਹੜੀਆਂ ਤਰੀਕਾਂ ਹੋਣਗੀਆਂ ਔਰ ਵਿਰਾਸਤ ਖਾਲਸਾ 'ਚ ਕੀ ਮਨਾਇਆ ਜਾਣਾ, ਉਹਦੇ ਸੰਬੰਧੀ ਚਰਚਾ ਹੋਈ ਆ ਔਰ ਅਧਿਕਾਰੀਆਂ ਨੂੰ ਅਗਲੀ ਜਿਹੜੀ ਆ ਗਰਾਊਂਡ ਤੇ ਜਾ ਕੇ ਕੰਮ ਕਰਨ ਨੂੰ ਕਿਹਾ ਗਿਆ ਕਿ ਤੁਸੀਂ ਅਨੰਦਪੁਰ ਸਾਹਿਬ ਜਾ ਕੇ, ਦਿੱਲੀ ਜਾ ਕੇ ਔਰ ਜਿਹੜੀ ਜੰਮੂ ਕਸ਼ਮੀਰ ਦੀ ਸਰਕਾਰ ਆ ਉਹਦੇ ਨਾਲ ਗੱਲ ਕਰਨ ਲਈ ਅਧਿਕਾਰੀਆਂ ਦੀ ਡਿਊਟੀ ਲਾਈ ਆ ਔਰ ਇਸੇ ਤਰ੍ਹਾਂ ਗੌਰਮੈਂਟ ਆਫ ਇੰਡੀਆ ਨਾਲ ਵੀ ਡਿਊਟੀ ਲਾਈ ਆ ਕਿ ਗੌਰਮੈਂਟ ਆਫ ਇੰਡੀਆ ਨਾਲ ਵੀ ਗੱਲ ਕੀਤੀ ਜਾਵੇ ਤਾਂ ਕਿ ਇਹ ਸਮਾਗਮ ਜਿਹੜੇ ਉਹਨਾਂ ਨੂੰ ਹੋਰ ਵੀ ਅੱਛੇ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਸਕੇ।
ਇਹ ਕਿੰਨੇ ਦਿਨਾਂ ਦਾ ਸਪੈਸ਼ਲ ਸੈਸ਼ਨ ਹੋਊਗਾ ਜੀ?
ਇਤਿਹਾਸਕ ਗੁਰਦੁਆਰੇ ਸ਼੍ਰੋਮਣੀ
ਸਪੈਸ਼ਲ ਸੈਸ਼ਨ ਕਿੰਨੇ
ਇੱਕ ਦਿਨ
ਕਮੇਟੀ ਕੋਲੇ ਆ ਜੀ।
ਦਿਨਾਂ ਦਾ ਹੋਊਗਾ?
ਦਾ, ਇੱਕ ਦਿਨ ਦਾ ਹੈ ਜੀ।
ਇਤਿਹਾਸਕ ਗੁਰਦੁਆਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਆ, ਕੀ ਉਹਨਾਂ ਨਾਲ ਤਾਲਮੇਲ ਤਾਂ ਕਰੋਗੇ ਨਾ?
ਨਹੀਂ, ਦੇਖੋ, ਅਸੀਂ ਪੰਜਾਬ ਸਰਕਾਰ ਜਿਹੜੀ ਆ ਉਹ ਬਲੀਦਾਨ ਦਿਵਸ ਨੂੰ ਆਪਣੇ ਪੱਧਰ ਤੇ ਮਨਾਊਗੀ ਔਰ ਜਿਹਦੇ ਅੰਦਰ ਜਿੱਥੋਂ ਵੀ ਸਾਨੂੰ ਸਹਿਯੋਗ ਲੈਣ ਦੀ ਲੋੜ ਹੋਊਗੀ, ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੀਆਂ ਆਰਗੇਨਾਈਜੇਸ਼ਨ ਜਿਹੜੀਆਂ ਨੇਗੀਆਂ, ਉਹ ਉਹਨਾਂ ਨੂੰ ਵਿਚਾਰ ਅਸੀਂ ਕਰ ਰਹੇ ਹਾਂ ਕਿ ਉਹਨਾਂ ਨੂੰ ਸ਼ਾਮਲ ਕਰਨਾ ਜਾਂ ਨਹੀਂ ਕਰਨਾ, ਪਰ ਲੇਕਿਨ ਸਰਕਾਰ ਜਿਹੜੀ ਆ ਆਪਣੇ ਪੱਧਰ ਤੇ ਮਨਾਊਗੀ।
ਉਹਨਾਂ ਕਰ
ਸਰ, ਸਪੈਸ਼ਲ ਸੈਸ਼ਨ ਕਦੋਂ ਹੋਣਾ ਇੱਕ ਦਿਨ ਦਾ?
ਇਹਦੀ ਡੇਟ ਜਿਹੜੀ ਆ ਜਦੋਂ ਬਲੀਦਾਨ ਦਿਵਸ ਦੀ ਆਊਗਾ ਉਸ ਦੇ ਸਮੇਂ ਬਣਾਈ।
ਕੋਈ ਤੈਅ ਨਹੀਂ ਕੀਤਾ ਜੀ?
ਨਹੀਂ, ਹਜੇ ਡੇਟ ਨਹੀਂ ਤੈਅ ਕੀਤੀ ਹੈਗੀ, ਸੋ ਉਸ ਸਮੇਂ ਅਸੀਂ।
ਚੀਮਾ ਜੀ, ਬੀਜੇਪੀ ਦਾ ਇੱਕ ਵਫਦ ਮਿਲਿਆ ਰਾਜਪਾਲ ਨੂੰ, ਸ਼ਰਾਬ ਨੂੰ ਲੈ ਕੇ ਉਹਨੇ ਕਈ ਸਾਰੇ ਸਵਾਲ ਜਿਹੜੇ ਆ ਪੰਜਾਬ ਸਰਕਾਰ ਦੇ ਉੱਤੇ ਚੱਕੇ।
सर, आज बीजेपी की एक डेलीगेशन, सर, उन्होंने सीबीआई की इंक्वायरी मांग की है इस पर।
ਦੇਖੋ, ਬਿਲਕੁਲ ਉਹਨਾਂ ਨੂੰ ਚਾਹੀਦਾ ਸੀਗਾ ਅੱਜ ਕਿ ਅੱਜ ਉਹ ਮਾਨਯੋਗ ਗਵਰਨਰ ਸਾਹਿਬ ਨਾਲ ਗੱਲ ਕਰਦੇ। ਜਿਹੜਾ ਮੈਂ ਲੈਟਰ ਪਿਊਸ਼ ਗੋਇਲ ਜੀ ਨੂੰ, ਇੰਡਸਟਰੀ ਮਿਨਿਸਟਰ ਸਾਹਿਬਾਨ ਨੂੰ ਭੇਜਿਆ ਹੈਗਾ ਕਿ ਮਿਥਨੋਲ ਨੂੰ ਲੈ ਕੇ ਕੋਈ ਸਰਟਨ ਰੂਲ ਐਂਡ ਰੈਗੂਲੇਸ਼ਨ ਬਣਾਏ ਜਾਣ, ਕਿਉਂਕਿ ਜਿਹੜੀ ਆਨਲਾਈਨ ਪੋਰਟਲ ਦੇ ਉੱਤੇ ਵਿਕਰੀ ਹੁੰਦੀ ਆ, ਜਿਹਦੇ ਕਰਕੇ ਇਕੱਲਾ ਪੰਜਾਬ ਨਹੀਂ, ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਹਿਊਜ ਟ੍ਰੈਜਡੀਜ਼ ਵਾਪਰਦੀਆਂ ਨੇਗੀਆਂ, ਉਹਨਾਂ ਸਾਰੀਆਂ ਨੂੰ ਰੋਕਿਆ ਜਾਵੇ। ਪਰ ਲੇਕਿਨ ਅਫਸੋਸ, ਅੱਜ ਵੀ ਉਹਨਾਂ ਨੇ, ਭਾਰਤੀ ਜਨਤਾ ਪਾਰਟੀ ਨੇ ਮੌਤਾਂ ਦੇ ਉੱਤੇ, ਜਿਹੜੇ ਗਰੀਬ ਲੋਕ ਮਾਰੇ ਗਏ ਨੇ, ਉਹਨਾਂ ਉੱਤੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਆ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਿਸ ਸਮੇਂ ਪੰਜਾਬ 'ਚ ਕਾਂਗਰਸ ਪਾਰਟੀ ਦਾ ਰਾਜ ਸੀ, ਉਸ ਸਮੇਂ 130 ਮੌਤਾਂ ਹੋਈਆਂ ਸੀਗੀਆਂ। ਪਰ ਲੇਕਿਨ ਅੱਜ ਅਸੀਂ ਇਹ ਸਾਰੇ ਮਾਮਲੇ ਦਾ ਹੱਲ ਲੱਭ ਰਹੇ ਹਾਂਗੇ ਕਿ ਜਿਹੜੀ ਮਿਥਨੋਲ ਆ, ਜਿਹੜਾ ਕੈਮੀਕਲ ਆ, ਜਿਹੜਾ ਸ਼ਰੇਆਮ ਖੁੱਲ੍ਹੇਆਮ ਵਿਕ ਰਿਹਾ ਗਾ, ਜਿਹਨੂੰ ਇੰਡਸਟਰੀਅਲ ਐਕਟ 1951 ਮੋਨੀਟਰਿੰਗ ਕਰਦਾਗਾ, ਜਿਹਦੇ ਉੱਤੇ ਸਰਟਨ ਰੂਲ ਐਂਡ ਰੈਗੂਲੇਸ਼ਨ ਬਣਾਉਣ ਦੀ ਸੈਂਟਰ ਸਰਕਾਰ ਨੂੰ ਲੋੜ ਆ, ਉਹ ਨਹੀਂ ਬਣਾ ਰਹੀ। ਮੈਂ ਲੈਟਰ ਵੀ ਭੇਜਿਆ ਗਾ। ਸੋ ਅੱਜ ਉਹਨਾਂ ਦੇ ਪ੍ਰਧਾਨ ਜੀ ਨੂੰ ਚਾਹੀਦਾ ਸੀਗਾ ਕਿ ਗਵਰਨਰ ਸਾਹਿਬ ਨੂੰ ਰਿਕੁਐਸਟ ਕਰਦੇ ਕਿ ਕੇਂਦਰ ਸਰਕਾਰ ਨੂੰ ਭੇਜਣ ਕਿ ਤੁਰੰਤ ਰੂਲ ਐਂਡ ਰੈਗੂਲੇਸ਼ਨ ਬਣਨ ਔਰ ਕੋਈ ਨਾ ਕੋਈ ਮੈਕੈਨਿਜ਼ਮ ਬਣੇ ਤਾਂ ਕਿ ਅੱਗੇ ਨੂੰ ਖੁੱਲ੍ਹੇਆਮ ਵਿਕਰੀ ਨਾ ਹੋਵੇ ਤੇ ਇਸ ਤਰ੍ਹਾਂ ਦੀਆਂ ਮੌਤਾਂ ਨਾ ਹੋਣ।
सर, सीएम साहब ने उस दिन कहा था, एक मिनट।
चीमा जी, केंद्र सरकार ने जीएसटी में कई सारे राज्यों के जो है पैसे कट किए हैं, पंजाब के कितने किए हैं और क्या असर पड़ेगा इससे पंजाब की आर्थिक स्थिति पर?
देखिए, पंजाब के जो आईजीएसटी के हेड के लगभग 860 करोड़ रुपए, 860 करोड़ रुपए सेंटर ने हमारे जो सेंटर के हमारी तरफ ज़्यादा आए हुए थे, उनको उन्होंने फ्रीज किया है 860 को। इसीलिए जो हमारा जीएसटी कम दिखा रहा है, पर लेकिन जीएसटी की आमदन ज़्यादा हुई है। पिछले मतलब इस साल रिकॉर्ड आमदन जो है वो जीएसटी की हुई है, एक्साइज की हुई है। कई लोगों ने उसको गलत इंटरप्रेट किया है, पर लेकिन हमारे पैसे जो हैं वो 865 रुपीज़ जो हैं वो सेंटर सरकार ने आईजीएसटी के काटे हैं।
सर, उस दिन सीएम साहब जब वहां पर गए थे, मजीठा गए थे, उन्होंने बोला कि कुछ पॉलिटिशियंस, कुछ ब्यूरोक्रेट्स और पुलिस वाले इन्वॉल्व है।
ਸ੍ਰੀ ਗੁਰੂ ਤੇਗ ਬਹਾਦਰ।
अब तो बड़े दिन हो गए, इन्वेस्टिगेशन में क्या निकला है, क्या इन्वॉल्वमेंट थी और किसकी इन्वॉल्वमेंट?
देखिए, अभी इन्वेस्टिगेशन जो है वो चल रही है। अभी सभी जितने भी अक्यूज्ड हैं वो पुलिस रिमांड पे हैं। इन्वेस्टिगेशन को ओपन नहीं किया जा सकता। उसमें क्या क्या दर्ज हो रहा है, क्या क्या अपने स्टेटमेंट या क्या इन्वेस्टिगेशन निकल के आ रहा है, वो इन्वेस्टिगेशन ऑफिसर बता रहा है, पर लेकिन बता सकता है। पर लेकिन मैं समझता हूँ बहुत जो भी लोग शामिल हो गए उनके खिलाफ बड़ी कार्रवाई होगी।
ਚੀਮਾ ਜੀ, ਇੱਕ ਆਰਮੀ ਦੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਵੱਲੋਂ ਜਿਹੜੀਆਂ ਮਿਜ਼ਾਈਲਾਂ ਦਾਗੀਆਂ ਗਈਆਂ ਸੀਗੀਆਂ, ਦਰਬਾਰ ਸਾਹਿਬ ਨੂੰ ਵੀ ਅਟੈਕ ਕਰਨ ਦੀ ਕੋਸ਼ਿਸ਼ ਸੀਗੀ, ਸਾਡੇ ਡਰੋਨ ਸਿਸਟਮ ਨੇ ਬਚਾ ਲਿਆ।
सर, आपकी पार्टी के सोशल मीडिया, एक मिनट।
ਇਹਦੇ ਨਾਲ ਸੰਬੰਧਿਤ ਹੈ, ਐਸਜੀਪੀਸੀ ਕਹਿੰਦੀ ਹੈ ਕਿ ਇਹ ਬਿਲਕੁਲ ਪੋਲੀਟੀਕਲ ਮੋਟੀਵੇਟਡ ਹੈ।
ਐਸਜੀਪੀਸੀ ਡਿਨਾਈ ਕਰ ਰਹੀ, ਕਹਿੰਦੇ ਕਿ ਨਹੀਂ ਅਟੈਕ ਕੀਤਾ।
ਦੇਖੋ, ਇਹ ਜਿਹੜੀ ਇਨਪੁਟ ਆ ਉਹ ਡਿਫੈਂਸ ਕੋਲ ਹੀ ਹੋਊਗੀ। ਡਿਫੈਂਸ ਕੀ ਕਹਿੰਦਾ, ਡਿਫੈਂਸ ਝੂਠ ਬੋਲਦਾ ਜਾਂ ਸੱਚ ਬੋਲਦਾ ਹੈਗਾ, ਇਹ ਤਾਂ ਉਹੀ ਦੱਸ ਸਕਦੇ ਨੇ ਕਿ ਮੈਂ ਇਸ ਤਰ੍ਹਾਂ ਦੀ ਕੋਈ ਸਟੇਟਮੈਂਟ ਜਿਹੜੀ ਆ ਹਜੇ ਤੱਕ ਨਹੀਂ ਸੁਣੀ।
ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇਹ ਆਪਾਂ ਸ਼ਹੀਦੀ ਦਿਨ ਮਨਾ ਰਹੇ ਹਾਂ, ਇਹਦੇ ਵਾਸਤੇ ਪੰਜਾਬ ਸਰਕਾਰ ਨੇ ਕਿੰਨਾ ਬਜਟ ਰੱਖਿਆ? ਕੇਂਦਰ ਸਰਕਾਰ ਤੋਂ ਵੀ ਆਪਾਂ ਪੈਕੇਜ ਦੀ ਮੰਗ ਕਰ ਰਹੇ ਹਾਂ।
ਦੇਖੋ, ਬਜਟ ਦਾ ਕੋਈ ਵੀ ਰੋਕ ਨਹੀਂ ਹੈਗੀ। ਜਿੰਨਾ ਵੀ ਬਜਟ ਹੋਊਗਾ, ਚਾਹੇ 100 ਕਰੋੜ ਆ, 50 ਕਰੋੜ ਆ, ਜਿੰਨਾ ਵੀ ਬਜਟ ਹੋਊਗਾ ਉਹ ਅਸੀਂ ਜਾਰੀ ਕਰਾਂਗੇ। ਅਸੀਂ ਜਿਹੜੀਆਂ ਥਾਵਾਂ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਜਿਹੜੇ ਪਿੰਡ ਨੇ, ਸ਼ਹਿਰ ਨੇ, ਉਹਨਾਂ ਦੇ ਲਈ ਵੀ ਅਸੀਂ ਡਿਵੈਲਪਮੈਂਟ ਲਈ ਵੀ ਵਰਕ ਦੇ ਪੈਸੇ ਰੱਖਾਂਗੇ ਕਿ ਉਹਨਾਂ ਦੀ ਸੈਪਰੇਟ ਡਿਵੈਲਪਮੈਂਟ ਹੋਵੇ, ਚਾਹੇ ਉਹ ਖੇਡ ਸਟੇਡੀਅਮ ਦੇ ਰੂਪ ਦੇ ਵਿੱਚ, ਚਾਹੇ ਉਹ ਸਕੂਲਾਂ ਦੇ ਰੂਪ ਦੇ ਵਿੱਚ। ਕਾਫੀ ਸਾਰੇ ਹੈੱਡ ਨੇ ਜਿਹੜੇ ਉਹਨਾਂ ਤੇ ਚਰਚਾ ਹੋਈ ਹੈ ਕਿ ਇਹਨਾਂ ਸਾਰਿਆਂ ਦੇ ਅੰਦਰ ਵੀ ਆਪਾਂ ਪੈਸੇ ਜਿਹੜੇ ਅਸੀਂ ਰੱਖਣੇ ਨੇ, ਉਹ ਬਜਟ ਬਣ ਕੇ ਆਊਗਾ। ਜਿੰਨਾ ਵੀ ਬਜਟ ਹੋਊਗਾ ਅਸੀਂ ਉਹ ਅਲਾਟ ਕਰਾਂਗੇ।
ਵੈਨਿਊ ਕਿਹੜਾ ਹੋਊਗਾ ਜੀ, ਜਗ੍ਹਾ ਕਿਹੜੀ ਪ੍ਰੋਪਰ ਜਾਂ ਪੈਦਲ ਯਾਤਰਾ ਜਿੱਥੇ ਜਿੱਥੇ ਗਏ ਸੀ ਉੱਥੋਂ ਤੱਕ ਰਵਾਨਾ?
ਰਾਜ ਪੱਧਰੀ ਪ੍ਰੋਗਰਾਮ ਕਿੱਥੇ ਕਰਾਉਂਗੇ?
ਨਹੀਂ, ਰਾਜ ਪੱਧਰੀ ਪ੍ਰੋਗਰਾਮ ਤਾਂ ਅਨੰਦਪੁਰ ਸਾਹਿਬ 'ਚ ਹੋਊਗਾ ਜੀ, ਪਰ ਲੇਕਿਨ ਗੁਰੂ ਸਾਹਿਬਾਨ ਨੇ ਯਾਤਰਾ ਜਿਹੜੀ ਆ ਜਦੋਂ ਚੱਲੇ ਸੀ ਉਹ ਆਪਣਾ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਕ ਦਿੱਲੀ ਤੱਕ ਗਈ ਸੀ, ਸੋ ਸਾਰਾ ਉਹੀ ਰੂਟ ਹੋਊਗਾ।
ਠੀਕ ਹੈ, ਠੀਕ।
Thank you.